ਇੱਕ ਬੰਦਾ ਜਦੋਂ ਤਰੱਕੀ ਕਰਦਾ ਆ ਤਾਂ ਉਹ ਦੁਸ਼ਮਣਾਂ ਤੋਂ ਨਹੀਂ ਹਾਰਦਾ seerat mann ਬੇਟਾ, ਉਹ ਹਾਰਦਾ ਆ ਆਪਣਿਆਂ ਤੋਂ।
ਪੰਜਾਬ ਦੇ cm bhagwant mann ਦੀ ਬੇਟੀ ਦੀ ਵੀਡੀਓ ਨੂੰ ਲੈ ਕੇ ਹੁਣ ਲੁਧਿਆਣਾ ਵਾਲੇ ਡਾਕਟਰ ਰੰਗਰੇਟਾ ਨੇ ਵਿਰੋਧੀ ਪਾਰਟੀਆਂ ਨੂੰ ਟਾਰਗੇਟ ਕੀਤਾ ਹੈ, ਜਿਨ੍ਹਾਂ ਦੇ ਹੱਥੀਂ ਚੜ੍ਹ ਕੇ ਸੀਰਤ ਕੌਰ ਨੇ ਆਪਣੇ ਪਿਓ ਬਾਰੇ ਇਸ ਤਰ੍ਹਾਂ ਦੇ ਬਿਆਨ ਦਿੱਤੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਬਦਨਾਮ ਕਰਨ 'ਚ ਕੋਈ ਕਸਰ ਨਹੀਂ ਸੀ ਛੱਡੀ। ਡਾਕਟਰ ਰੰਗਰੇਟਾ ਨੇ ਭਗਵੰਤ ਮਾਨ ਦੀ ਧੀ ਨੂੰ ਕਿਹਾ ਕਿ ਮੈਨੂੰ ਬਹੁਤ ਦੁੱਖ ਲੱਗਿਆ ਕਿ ਤੁਸੀਂ ਕਿਸੇ ਦੇ ਪਿੱਛੇ ਲੱਗ ਕੇ ਕੱਪੜਾ ਚੁੱਕ ਆਪਣਾ ਹੀ ਢਿੱਡ ਨੰਗਾ ਕਰ ਲਿਆ ਅਤੇ ਵਿਰੋਧੀ ਪਾਰਟੀਆਂ ਨੂੰ ਬੋਲਣ ਦਾ ਮੌਕਾ ਦਿੱਤਾ। ਉਸਨੇ ਕਿਹਾ, ਸੀਰਤ ਬੇਟਾ, ਤੁਸੀਂ ਆਪਣੇ ਪਿਓ ਬਾਰੇ ਵੀਡੀਓ ਪਾ ਕੇ ਉਹਨਾਂ ਦਾ ਜਲੂਸ ਕੱਢਣ ਵਿੱਚ ਕੋਈ ਵੀ ਕਮੀ ਨਹੀਂ ਛੱਡੀ। ਰੰਗਰੇਟਾ ਨੇ ਕਿਹਾ, ਵਿਰੋਧੀ ਪਾਰਟੀਆਂ ਦੇ ਚੋਰ ਉਚੱਕੇ, ਜਿਨ੍ਹਾਂ ਨੂੰ ਘਰੇ ਕੋਈ ਨਹੀਂ ਪੁੱਛਦਾ, ਪੰਜਾਬ ਵਿੱਚ ਨਸ਼ਿਆਂ ਦਾ ਛੇਵਾਂ ਦਰਿਆ ਵਗਾਉਣ ਵਾਲੇ ਮਜੀਠੀਆ ਵਰਗਿਆਂ ਨੂੰ ਵੀ ਤੇਰੀ ਵੀਡੀਓ ਕਰਕੇ ਭਗਵੰਤ ਮਾਨ ਨੂੰ ਬੋਲਣ ਦਾ ਮੌਕਾ ਮਿਲ ਗਿਆ। ਉਹਨਾਂ ਵੱਲੋਂ ਕਿਹਾ ਗਿਆ ਕਿ ਇਤਿਹਾਸ ਗਵਾਹ ਹੈ ਕਿ ਜਦ ਕੋਈ ਬੰਦਾ ਤਰੱਕੀ ਕਰ ਲਵੇ ਤਾਂ ਉਹ ਦੁਸ਼ਮਣਾਂ ਤੋਂ ਨਹੀਂ ਹਾਰਦਾ, ਬਲਕਿ ਆਪਣਿਆਂ ਤੋਂ ਹੀ ਹਾਰਦਾ ਏ। ਤੁਸੀਂ ਆਪਣੇ ਪਿਓ ਦੇ ਖਿਲਾਫ ਬੋਲ ਕੇ ਬਿਲਕੁਲ ਇਸੇ ਤਰ੍ਹਾਂ ਕੀਤਾ। ਸੱਚ ਹੀ ਕਹਿੰਦੇ ਨੇ, ਘਰ ਦਾ ਭੇਤੀ ਲੰਕਾ ਢਾਏ, ਨਹੀਂ ਤਾਂ ਰਾਵਣ ਨੂੰ ਕੌਣ ਮਾਰ ਸਕਦਾ ਸੀ। ਡਾਕਟਰ ਰੰਗਰੇਟਾ ਨੇ ਕਿਹਾ ਕਿ ਵਿਰੋਧੀ ਪਾਰਟੀਆਂ ਤੋਂ ਭਗਵੰਤ ਮਾਨ ਦੀ ਚੜ੍ਹਾਈ ਜਰੀ ਨਹੀਂ ਜਾਂਦੀ, ਇਸ ਦੇ ਕਰਕੇ ਉਹ ਉਹਨਾਂ ਦੇ ਬੇਟਾ ਬੇਟੀ ਨੂੰ ਗਲਤ ਚੁੱਕਣਾ ਦਿੰਦੇ ਨੇ। ਇਸ ਦੇ ਚਲਦਿਆਂ ਤੁਸੀਂ ਆਪਣੇ ਪਿਓ ਬਾਰੇ ਇੰਨਾ ਕੁਝ ਬੋਲਿਆ। ਉਹਨਾਂ ਨੇ ਕਿਹਾ, ਰਹੀ ਗੱਲ ਛੱਡ ਕੇ ਜਾਣ ਦੀ, ਤਾਂ ਤੁਸੀਂ ਆਪਣੇ ਪਿਓ ਨੂੰ ਛੱਡ ਕੇ ਗਏ ਸੀ, ਨਾ ਕਿ ਉਹਨਾਂ ਨੇ ਤੁਹਾਨੂੰ ਛੱਡਿਆ।
ਇੱਕ